ਚਹਿਲ ਫਾਊਂਡੇਸ਼ਨ ਦੇ ਚੇਅਰਮੈਨ ਡਾਕਟਰ ਗੁਰਤੇਜ ਸਿੰਘ ਸਮਾਉਂ ਵੱਲੋਂ ਚੱਲ ਰਹੇ ਬਾਬਾ ਯੋਗੀਪੀਰ ਪਬਲਿਕ ਸਕੂਲ ਵਿਖੇ ਗਣਤੰਤਰਤਾ ਦਿਵਸ ਮਨਾਇਆ ਗਿਆ ਤੇ ਸੰਸਥਾ ਵੱਲੋਂ ਨਵ ਜੰਮੀਆਂ ਬੱਚਿਆਂ ਨੂੰ ਵਾਕਰ ਦੇ ਕੇ ਗਣਤੰਤਰਤਾ ਦਿਵਸ ਮਨਾਇਆ ਗਿਆ। ਇਸ ਮੌਕੇ ਸੰਸਥਾ ਦੇ ਚੇਅਰਮੈਨ ਡਾਕਟਰ ਗੁਰਤੇਜ ਸਿੰਘ ਸਮਾਉਂ ਨੇ ਜਾਣਕਾਰੀ ਦਿੰਦਿਆਂ ਦੱਸਿਆ ਕਿ ਚਹਿਲ ਫਾਊਂਡੇਸ਼ਨ ਵੱਲੋਂ ਹੋਰ ਵੀ ਲੋਕ ਭਲਾਈ ਦੇ ਕੰਮਾਂ ਵਿੱਚ ਵੱਧ ਚੜ੍ਹ ਕੇ ਕੰਮ ਕਰ ਰਹੀ ਹੈ। ਲੰਮੇ ਸਮੇਂ ਤੋਂ ਧੀਆਂ ਦੀ ਲੋਹੜੀ ਮਨਾਈ ਜਾਂਦੀ ਹੈ ਤੇ ਇਸ ਵਾਰ ਬਾਬਾ ਯੋਗੀਪੀਰ ਪਬਲਿਕ ਸਕੂਲ ਵਿੱਚ ਅਨੇਕਾਂ ਪਿੰਡਾਂ ਦੀਆਂ ਨਵ ਜੰਮੀਆਂ ਬੱਚੀਆਂ ਨੂੰ ਵਾਕਰ ਦੇ ਕੇ ਸਨਮਾਨਿਤ ਕੀਤਾ ਗਿਆ ਤੇ ਆਏ ਹੋਏ ਮਹਿਮਾਨਾਂ ਦਾ ਧੰਨਵਾਦ ਕੀਤਾ ਗਿਆ। ਅੱਗੇ ਤੋਂ ਵੀ ਇਸੇ ਤਰ੍ਹਾਂ ਗਣਤੰਤਰਤਾ ਦਿਵਸ ਮਨਾਉਣ ਦਾ ਪ੍ਰਣ ਕੀਤਾ। ਇਸ ਮੌਕੇ ਤੇਰਾਂ ਪਿੰਡਾਂ ਵਿੱਚ ਇੱਕ ਸਾਲ ਵਿੱਚ ਜੰਮੀਆਂ ਦੋ ਸੌ ਧੀਆਂ ਨੂੰ ਗਿਫਟ ਦਿੱਤੇ ਗਏ ਤੇ ਪਚੱਤਰਵੇਂ ਗਣਤੰਤਰਤਾ ਦਿਵਸ ਦੀਆਂ ਵਧਾਈਆਂ ਦਿੱਤੀਆਂ ਗਈਆਂ। ਇਸ ਮੌਕੇ ਪਹੁੰਚੇ secretary market committee Jagsir Singh, sarpanch Manjeet Singh ਤੇ ਸਮੂਹ ਪੰਚਾਇਤ ਰੱਲਾ, ਪ੍ਰਧਾਨ ਪ੍ਰਬੰਧਕ ਕਮੇਟੀ ਅਤੇ ਸਾਬਕਾ ਸਰਪੰਚ ਅਵਤਾਰ ਸਿੰਘ ਤੋਤੀ ਅਤੇ ਹੋਰ ਪਤਵੰਤੇ ਸੱਜਣ ਹਾਜ਼ਰ ਹੋਏ।
ਪਹਿਲਾਂ ਤਾਂ ਜੀ ਮੈਂ ਡਾਕਟਰ ਗੁਰਤੇਜ ਸਿੰਘ ਚਹਿਲ, ਚੇਅਰਮੈਨ ਚਹਿਲ ਫਾਊਂਡੇਸ਼ਨ ਸਮਾਉਂ ਤੇ ਮੈਨੇਜਿੰਗ ਡਾਇਰੈਕਟਰ ਬਾਬਾ ਸੁੱਚਾ ਸਿੰਘ ਗਰੁੱਪ ਆਫ ਐਜੂਕੇਸ਼ਨ ਤੇ ਬਾਬਾ ਜੋਗੀ ਪੀਰ ਪਬਲਿਕ ਸੀਨੀਅਰ ਸੈਕੰਡਰੀ ਸਕੂਲ। ਅੱਜ ਜੋ ਪਚੱਤਰਵਾਂ ਗਣਤੰਤਰ ਦਿਵਸ ਮਨਾਇਆ ਜਾ ਰਿਹਾ ਪੂਰੇ ਭਾਰਤ ਦੇ ਵਿੱਚ, ਉਹਦੇ ਵਿੱਚ ਸਾਰਿਆਂ ਭਾਰਤ ਵਾਸੀਆਂ ਨੂੰ, ਪੂਰੇ ਵਰਲਡ ਵਾਸੀਆਂ ਨੂੰ ਵਧਾਈਆਂ ਦਿੰਦਾ ਪਚੱਤਰਵੇਂ ਗਣਤੰਤਰ ਦਿਵਸ 'ਤੇ। ਬਾਕੀ ਜੋ ਲੋਹੜੀ ਦਾ ਹੈਗਾ ਸਾਡਾ, ਮੰਨ ਲਓ ਸਾਡੀ ਚਹਿਲ ਫਾਊਂਡੇਸ਼ਨ ਹੈ, ਪਿਛਲੇ ਚੌਦਾਂ ਪੰਦਰਾਂ ਸਾਲਾਂ ਤੋਂ ਧੀਆਂ ਦੀ ਲੋਹੜੀ ਮਨਾਉਂਦੀ ਆ ਰਹੀ ਹੈ, ਜੋ ਮਾਨਸਾ ਜ਼ਿਲ੍ਹੇ ਦੇ ਅਲੱਗ-ਅਲੱਗ ਪਿੰਡਾਂ ਦੇ ਵਿੱਚ ਇੱਕ ਸਾਲ ਦੇ ਵਿੱਚ ਕੁੜੀਆਂ ਪੈਦਾ ਹੁੰਦੀਆਂ ਨੇ, ਬੱਚੀਆਂ। ਲੇਕਿਨ ਇਸ ਵਾਰ ਮੰਨ ਲਓ ਜ਼ਿਆਦਾ ਸਰਦੀ ਹੋਣ ਕਰਕੇ, ਗੌਰਮੈਂਟ ਸਟੇਟ ਵੱਲੋਂ ਛੁੱਟੀਆਂ ਹੋਣ ਕਰਕੇ ਅਸੀਂ ਜਿਹੜਾ ਹੈਗਾ ਉਹ ਲੋਹੜੀ ਦਾ ਪ੍ਰੋਗਰਾਮ ਧੀਆਂ ਦਾ ਮਨਾ ਨਹੀਂ ਸਕੇ। ਉਹ ਅੱਜ ਪਚੱਤਰਵੇਂ ਗਣਤੰਤਰ ਦਿਵਸ ਦੇ ਨਾਲ ਅਸੀਂ ਜੋ ਸਾਡੇ ਇਸ ਏਰੀਏ ਦੇ ਵਿੱਚ ਤੇਰਾਂ ਪਿੰਡਾਂ ਦੇ ਵਿੱਚ ਪਿਛਲੀ ਚੌਦਾਂ ਜਨਵਰੀ ਤੋਂ ਲੈ ਕੇ ਅੱਜ ਛੱਬੀ ਜਨਵਰੀ ਤੱਕ ਜਿਹੜੀਆਂ ਧੀਆਂ ਪੈਦਾ ਹੋਈਆਂ ਨੇ, ਉਹਨਾਂ ਬੱਚਿਆਂ ਨੂੰ ਉਰੇ ਬੁਲਾ ਕੇ, ਉਹਨਾਂ ਦੇ ਮਾਪਿਆਂ ਨੂੰ ਉਰੇ ਬੁਲਾ ਕੇ ਸਾਡੇ ਵੱਲੋਂ ਵਾਕਰ, ਗਿਫਟ, ਸਾਈਕਲੀਆਂ ਹੋਰ ਵਗੈਰਾ ਦਿੱਤੇ ਗਏ ਨੇ। ਜਿਹੜੇ ਉਹ ਤੇਰਾਂ ਪਿੰਡ ਨੇ, ਉਹਦੇ ਵਿੱਚ ਅਤਲਾ ਕਲਾਂ ਜੀ, ਅਤਲਾ ਖੁਰਦ, ਸਮਾਉਂ, ਅਲੀਸਿਰ ਕਲਾਂ, ਅਲੀਸਿਰ ਖੁਰਦ, ਭੋਪਾਲ ਪਿੰਡ, ਭੋਪਾਲ ਪਲਾਟ, ਰੱਲਾ, ਮੱਤੀ, ਖਿਆਲਾ ਕਲਾਂ, ਮਲਕਪੁਰ ਖਿਆਲਾ, ਕੋਟੜਾ ਤੇ ਕਿਸ਼ਨਗੜ੍ਹ ਫਰਮਾਹੀ, ਇਹ ਤੇਰਾਂ ਪਿੰਡ ਨੇ। ਇਹਦੇ ਵਿੱਚ ਇੱਕ ਸੌ ਸਤਾਨਵੇਂ ਪਿਛਲੀ ਚੌਦਾਂ ਜਨਵਰੀ ਤੋਂ ਲੈ ਕੇ ਅੱਜ ਛੱਬੀ ਜਨਵਰੀ ਤੱਕ ਇੱਕ ਸੌ ਸਤਾਨਵੇਂ ਨਵੀਆਂ ਧੀਆਂ ਜਿਹੜੀਆਂ ਬੱਚੀਆਂ ਪੈਦਾ ਹੋਈਆਂ ਨੇ, ਉਹਨਾਂ ਨੂੰ ਅਸੀਂ ਸਾਡੀ ਸੰਸਥਾ ਚਹਿਲ ਫਾਊਂਡੇਸ਼ਨ ਵੱਲੋਂ ਬਾਬਾ ਜੋਗੀ ਪੀਰ ਸਕੂਲ ਦੇ ਜਿਹੜੇ ਵਿਹੜੇ ਦੇ ਵਿੱਚ ਫੰਕਸ਼ਨ ਕੀਤਾ ਗਿਆ, ਇੱਥੇ ਉਹਨਾਂ ਨੂੰ ਵਧਾਈਆਂ ਦਿੱਤੀਆਂ ਨੇ, ਪਲੱਸ ਉਹਨਾਂ ਨੂੰ ਗਿਫਟ, ਵਾਕਰ ਵਗੈਰਾ ਵੰਡੇ ਗਏ ਨੇ। ਬਾਕੀ ਜੋ ਸਾਡੀ ਸੰਸਥਾ ਹੈਗੀ ਹੈ, ਇਹਨਾਂ ਕਾਰਜਾਂ ਤੋਂ ਇਲਾਵਾ ਹੋਰ ਵੀ ਲੋਕ ਭਲਾਈ ਦੇ ਕੰਮ ਕਰ ਰਹੀ ਹੈ, ਜਿਸ ਤਰ੍ਹਾਂ ਕਿ ਨਸ਼ਿਆਂ ਦੇ ਵਿੱਚ ਨੂੰ ਤੋਂ ਬਚਣ ਲਈ ਲੋਕਾਂ ਨੂੰ ਜਾਗਰੂਕ ਕਰਨਾ, ਲੜਾਈ ਝਗੜਿਆਂ ਤੋਂ ਬਚਣ ਲਈ ਜਾਗਰੂਕ ਕਰਨਾ, ਪਲੱਸ ਜਿਵੇਂ ਐਕਸੀਡੈਂਟ ਦੇ ਵਿੱਚ ਧੁੰਦਾਂ ਦੇ ਕਾਰਨ ਮੰਨ ਲਓ ਐਕਸੀਡੈਂਟ ਹੁੰਦੇ ਨੇ, ਗੱਡੀਆਂ 'ਤੇ ਰਿਫਲੈਕਟਰ ਵਗੈਰਾ ਲਾਉਣਾ। ਜਿਵੇਂ ਪਹਿਲਾਂ ਕਰੋਨਾ ਮਾਰੀ ਵੇਲੇ ਮਹਾਂਮਾਰੀ ਵੇਲੇ ਆਕਸੀਜਨ ਦੀ ਕਮੀ ਪੈ ਗਈ ਸੀ, ਤਾਂ ਲਵੇ ਲਾਉਣੇ ਜਿਹੜੇ ਮਾਨਸਾ ਜ਼ਿਲ੍ਹੇ ਦੇ ਅਲੱਗ-ਅਲੱਗ ਪਿੰਡਾਂ ਦੇ ਵਿੱਚ ਜਿਹੜੀ ਹੈ ਸਾਡੀ ਸੰਸਥਾ ਹੈਗੀ ਆ, ਹਰ ਸਾਲ ਜਿਹੜੀ ਹੈਗਾ ਬੂਟੇ ਲਾਉਣ ਦੀ ਜਿਹੜੀ ਲੜੀ ਆ ਉਹ ਵੀ ਕੰਟੀਨਿਊ ਚੱਲਦੀ ਹੈ। ਇਹ ਤੋਂ ਇਲਾਵਾ ਹੋਰ ਵੀ ਸੰਸਥਾ ਨੂੰ ਜਿਸ ਤਰ੍ਹਾਂ ਕੋਈ ਕੈਂਸਰ ਨਾਲ ਸੰਬੰਧਿਤ ਹੈ ਕੋਈ ਜਾਂ ਕੋਈ ਲੇਬਰ ਬਿਮਾਰੀਆਂ ਨਾਲ ਸੰਬੰਧਿਤ ਹੈ ਜਾਂ ਕੋਈ ਸਫਾਈ ਕੈਂਪ ਨੇ, ਤਾਂ ਉਹ ਵੀ ਜਿਹੜੇ ਸਾਡੇ ਕੈਂਪ ਨੇ ਲਗਾਤਾਰ ਚੱਲਦੇ ਆ ਰਹੇ ਨੇ ਤੇ ਇਸ ਤਰ੍ਹਾਂ ਹੀ ਅੱਗੇ ਜਾਰੀ ਰਹਿਣਗੇ। ਬਾਕੀ ਜੋ ਬਾਬਾ ਜੋਗੀ ਪੀਰ ਸਕੂਲ ਦੀ ਸੰਸਥਾ ਹੈਗੀ ਹੈ, ਪਿਛਲੇ ਦੋ ਕੁ ਮਹੀਨਿਆਂ ਤੋਂ ਜਿਹੜਾ ਹੈਗਾ ਸਾਡੀ ਸੰਸਥਾ ਨੇ ਨੇ ਸਾਂਭਿਆ ਇਹਨੂੰ, ਕਿਉਂਕਿ ਜੋ ਉਦੋਂ ਪਹਿਲਾਂ ਜਿਹੜੀ ਸੰਸਥਾ ਸੀਗੀ ਮੰਨ ਲਓ ਜਿਹੜੀ ਹੈਗੀ ਆ ਉਹ ਚਲੀ ਗਈ ਹੈ। ਇਸ ਕਰਕੇ ਜਿਹੜੀ ਅਸੀਂ ਇਹ ਸੰਸਥਾ ਨੂੰ ਅੱਗੇ ਜਿਹੜੇ ਸਕੂਲ ਨੂੰ ਅੱਗੇ ਚਲਾਉਣ ਵਾਸਤੇ ਜਿਹੜੀ ਹੈਗੀ ਆ ਸਾਡੀ ਸੰਸਥਾ ਦੇ ਜਿੰਨੇ ਵੀ ਅਸੀਂ ਮੈਂਬਰ ਆ, ਪਲੱਸ ਇੱਥੋਂ ਦਾ ਸਟਾਫ ਹੈ, ਪਲੱਸ ਬਾਬਾ ਜੋਗੀ ਪੀਰ ਕਮੇਟੀ ਤੋਂ ਪ੍ਰਬੰਧਕ ਮੈਂਬਰ ਨੇ, ਰੱਲਾ ਪੰਚਾਇਤ ਦੇ ਸਰਪੰਚ ਨੇ, ਪੰਚਾਇਤ ਮੈਂਬਰ ਨੇ, ਉਹ ਸਾਰੇ ਸਾਨੂੰ ਬਹੁਤ ਵਧੀਆ ਸਹਿਯੋਗ ਦੇ ਰਹੇ ਨੇ। ਅਸੀਂ ਉਮੀਦ ਕਰਦੇ ਹਾਂ ਕਿ ਸਾਨੂੰ ਐਦਾਂ ਹੀ ਸਹਿਯੋਗ ਦੇਣਗੇ ਤਾਂ ਕਿ ਜਿਹੜੀ ਇਹ ਸੰਸਥਾ ਹੈਗੀ ਆ ਬਾਬਾ ਜੋਗੀ ਪੀਰ, ਜੋ ਚਹਿਲਾਂ ਦਾ ਮੱਕਾ ਸਮਝਿਆ ਜਾਂਦਾ ਹੈ, ਇਹ ਸੰਸਥਾ ਨੂੰ ਅਸੀਂ ਹੋਰ ਅੱਗੇ ਲੈ ਕੇ ਜਾ ਸਕੀਏ। ਤੇ ਅੱਜ ਅਸੀਂ ਇੱਕ ਸੱਦਾ ਪੱਤਰ ਵੀ ਦੇਣਾ ਚਾਹੁੰਦੇ ਹਾਂ, ਜੋ ਬਾਬਾ ਜੋਗੀ ਪੀਰ ਸੀਨੀਅਰ ਸੈਕੰਡਰੀ ਸਕੂਲ ਜਿਹੜਾ ਹੈਗਾ, ਇਹਦੇ ਵਿੱਚ ਬਾਰ੍ਹਵੀਂ ਤੱਕ ਦੇ ਜਿਹੜੇ ਹੈਗੇ ਨੇ ਮੰਨ ਲਓ ਕਲਾਸਾਂ ਚੱਲ ਰਹੀਆਂ ਨੇ, ਕਿ ਜੋ ਲਵੇ ਲਾਉਣੇ ਦੇ ਏਰੀਏ ਦੇ ਪਿੰਡ ਨੇ, ਕਿਸੇ ਵੀ ਕਾਰਨਾਂ ਕਰਕੇ ਇੱਥੋਂ ਮੰਨ ਲਓ ਬੱਚੇ ਚਲੇ ਗਏ ਸੀਗੇ, ਤਾਂ ਅਸੀਂ ਉਹਨਾਂ ਨੂੰ ਬੇਨਤੀ ਕਰਦੇ ਹਾਂ ਕਿ ਦੁਬਾਰਾ ਇਸ ਸੰਸਥਾ ਦੇ ਵਿੱਚ ਆਉਣ, ਕਿਉਂਕਿ ਜੋ ਹੁਣ ਪੂਰੇ ਦਾ ਪੂਰਾ ਪ੍ਰਬੰਧ ਹੈ ਉਹ ਸਾਡੀ ਦੇਖ ਰੇਖ ਦੇ ਵਿੱਚ ਦੇਖਿਆ ਜਾਊਗਾ, ਪੜ੍ਹਾਈ ਪੱਖੋਂ, ਖੇਡਾਂ ਪੱਖੋਂ ਤੇ ਹੋਰ ਜੋ ਕਲਚਰ ਐਕਟੀਵਿਟੀਆਂ ਪੱਖੋਂ ਜਾਂ ਸਮਾਜਿਕ ਮੰਨ ਲਓ ਗਤੀਵਿਧੀਆਂ ਪੱਖੋਂ ਜਾਂ ਬੱਚਿਆਂ ਦੇ ਮੰਨ ਲਓ ਮਾਂ ਪਿਓ ਦੇ ਸਤਿਕਾਰ ਪੱਖੋਂ। ਬੱਚੇ ਨੂੰ ਮੰਨ ਲਓ ਇਕੱਲੀ ਇੱਕ ਪੜ੍ਹਾਈ ਹੀ ਨਹੀਂ, ਉਹਦੇ ਨਾਲ ਨਾਲ ਹੋਰ ਵੀ ਜਿਹੜਾ ਆਪਾਂ ਸਟੇਟ ਪੰਜਾਬ ਦੇ ਵਿੱਚ ਰਹਿੰਦੇ ਹਾਂ ਆਪਣਾ, ਕਿਉਂਕਿ ਪੁਰਾਣਾ ਜਿਹੜਾ ਹੈਗਾ ਰਿਕਾਰਡ ਹੈਗਾ ਸਟੇਟ ਦਾ, ਆਪਣੇ ਜਿਹੜੇ ਗੁਰੂਆਂ ਪੀਰਾਂ ਨੇ ਕੁਰਬਾਨੀਆਂ ਦਿੱਤੀਆਂ ਨੇ, ਤਾਂ ਉਹਨਾਂ ਨੂੰ ਆਪਾਂ ਨਾਲ ਨਾਲ ਲੈ ਕੇ ਚੱਲਦੇ ਹੋਏ ਤਾਂ ਕਿ ਜਿਹੜੇ ਆਪਣੇ ਬੱਚੇ ਆਉਣ ਵਾਲੀ ਪੀੜ੍ਹੀ ਹੈ, ਉਹਨਾਂ ਮੰਨ ਲਓ ਦਿੱਤੀਆਂ ਹੋਈਆਂ ਗੁਰੂ ਸਾਹਿਬਾਂ ਦੀਆਂ ਕੁਰਬਾਨੀਆਂ ਤੋਂ, ਜਿਨ੍ਹਾਂ ਨੇ ਆਪਣੇ ਕੌਮ ਦੀ ਖਾਤਰ, ਆਪਣੇ ਭਾਰਤ ਦੀ ਖਾਤਰ ਪੂਰੀ ਦੀ ਪੂਰਾ ਮੰਨ ਲਓ ਆਪਣਾ ਪਰਿਵਾਰ ਵਾਰਤਾ, ਉਹਨਾਂ ਦੇ ਵੱਲੋਂ ਜਿਹੜਾ ਹੈਗਾ ਪੂਰਨਿਆਂ ਦੇ ਉੱਤੇ ਚੱਲਦੇ ਹੋਏ ਅਸੀਂ ਇੱਕ ਬੱਚਿਆਂ ਨੂੰ ਚੰਗੀ ਐਜੂਕੇਸ਼ਨ ਦੇ ਨਾਲ ਨਾਲ ਇੱਕ ਚੰਗੀ ਸੇਧ ਵੀ ਦੇਵਾਂਗੇ, ਤਾਂ ਕਿ ਉਹ ਅੱਗੇ ਇੱਕ ਚੰਗੀ ਐਜੂਕੇਸ਼ਨ ਲੈ ਕੇ ਸਮਾਜ ਨੂੰ ਇੱਕ ਵਧੀਆ ਮੰਨ ਲਓ ਅੱਗੇ ਜਾ ਕੇ ਜਿਹੜਾ ਹੈਗਾ ਆਪਣਾ ਨਾਮ ਦੇ ਸਕਣ ਤੇ ਸਮਾਜ ਦੇ ਵਿੱਚ ਵੱਧ ਤੋਂ ਵੱਧ ਆਪਣਾ ਯੋਗਦਾਨ ਪਾ ਸਕਣ। ਇੱਕ ਵਾਰ ਫੇਰ ਸਾਰਿਆਂ ਨੂੰ ਪਚੱਤਰਵੇਂ ਗਣਤੰਤਰ ਦਿਵਸ ਤੇ ਲੱਖ ਲੱਖ ਵਧਾਈਆਂ ਜੀ। ਧੰਨਵਾਦ।